ਸ਼੍ਰੀ ਰਣਧੀਰ ਜੀ, ਜੋ ਕਿ ਇੱਥੇ ਪਹੁੰਚੇ ਨੇ, ਜੈ ਸ਼੍ਰੀ ਰਾਮ ਸੇਵਾ।
ਅਰੋੜਾ ਜੀ, ਕੀ ਕਹਿਣਾ ਚਾਹੋ, ਕਿੰਨਵਾਂ ਥੈਲੇਸੀਮੀਆ ਕੈਂਪ ਹੈ?
ਜੈ ਸ਼੍ਰੀ ਰਾਮ ਜੀ। ਇਹ ਸਾਡਾ ਜੈ ਥੈਲਸੀਮੀਆ ਦਾ ਦੂਸਰਾ ਕੈਂਪ ਹੈ ਜੀ। ਵੈਸੇ ਸਾਡਾ ਇਹ ਤੀਸਰਾ ਬਲੱਡ ਕੈਂਪ ਚੱਲ ਰਿਹਾ ਜੀ ਇਸ ਟਾਈਮ।
ਠੀਕ ਹੈ। ਇਹ ਕਿਹੜੇ ਬੱਚਿਆਂ ਨੂੰ?
ਥੈਲਸੀਮੀਆ ਜਿਹੜੇ ਬੱਚੇ ਨੇ ਜੀ, ਉਹਨਾਂ ਦੇ ਲਈ ਸਪੈਸ਼ਲ ਜੀ ਸਰ ਕੈਂਪ ਲਗਾਇਆ ਜਾ ਰਿਹਾ ਹੈ। ਬਾਕੀ ਹੁਣ ਅੱਗੇ ਤੋਂ ਸਾਡਾ ਇਹ ਟੀਚਾ ਵੀ ਇਹਨਾਂ ਦਾ ਥੈਲਸੀਮੀਆ ਦੇ ਬੱਚਿਆਂ ਦੇ ਲਈ ਵੀ 6 ਮਹੀਨੇ ਬਾਅਦ ਇੱਕ ਕੈਂਪ ਕਰ ਦਿਆ ਕਰੀਏ।
6 ਮਹੀਨੇ, ਮੈਂ ਸਾਲ 'ਚ ਦੋ ਕਰ?
ਹਾਂਜੀ, ਸਾਲ ਦੇ ਵਿੱਚ ਦੋ ਜੀ।
ਠੀਕ। ਕੀ ਨਾਮ ਹੈ ਜੀ?
ਮੇਰਾ ਸੁਖਚੈਨ ਸਿੰਘ ਜੀ।
ਕੀ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ।
ਹਾਂਜੀ।
ਜਿਹੜਾ ਬਲੱਡ ਦਾਨ ਕਰ ਰਹੇ ਹੋ, ਕਿੰਨੀ ਵਾਰ ਕਰ ਰਹੇ ਹੋ?
ਸਰ, ਇਹ ਮੈਂ ਪੰਜਵੀਂ ਛੇਵੀਂ ਵਾਰ ਕਰ ਰਿਹਾ ਜੀ।
ਠੀਕ ਹੈ। ਕਦੇ ਵੀਕਨੈਸ ਤਾਂ ਨਹੀਂ ਮਹਿਸੂਸ?
ਨਾ ਨਾ, ਕੋਈ ਦਿੱਕਤ ਨਹੀਂ ਜੀ। ਸਾਨੂੰ ਤਾਂ ਬੜਾ ਮਾਣ ਮਹਿਸੂਸ ਹੁੰਦਾ।
ਠੀਕ ਹੈ।
ਹਾਂਜੀ।
ਸ਼੍ਰੀ ਹੰਸ ਚੋਪੜਾ ਜੀ, ਕਿਰਪਾ ਕਰਕੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਲਵਲੇਸ਼ ਰਿਖੀ ਜੀ।
ਕਿੰਨੀ ਵਾਰ ਬਲੱਡ ਦੇ ਰਹੇ ਹੋ ਤੁਸੀਂ?
ਮੈਂ 47 ਵਾਰ।
47ਵੀਂ ਵਾਰ?
ਹਾਂਜੀ ਸਰ।
ਸਰ, ਏਜ ਕਿੰਨੀ ਹੈ ਜੀ ਤੁਹਾਡੀ?
58।
58। ਬਹੁਤ ਛੋਟੀ ਉਮਰ 'ਚ ਦੇਣ ਲੱਗ ਗਏ ਸੀ?
ਬਿਲਕੁਲ, ਕਾਲਜ ਟਾਈਮ ਤੋਂ ਹੀ।
ਕਾਲਜ ਟਾਈਮ ਤੋਂ?
ਬਿਲਕੁਲ।
ਤੇ ਕਦੇ ਕੋਈ ਵੀਕਨੈਸ, ਕਦੇ ਕੋਈ ਦਿੱਕਤ?
ਅਜੇ ਤੱਕ ਰੱਬ ਦੀ ਪੂਰੀ ਕਿਰਪਾ ਹੈ, ਕੋਈ ਉਹ ਨਹੀਂ ਹੋਈ।
ਕਦੇ ਵੀਕਨੈਸ ਆਈ?
ਕੋਈ ਵੀਕਨੈਸ ਨਹੀਂ।
ਓਕੇ। ਤੇ ਤੁਸੀਂ ਲੋਕਲ ਨਾਮ?
ਮੈਂ ਨਾਭੇ ਲੋਕਲ ਹੀਰਾ ਮਹਿਲ ਤੋਂ।
ਠੀਕ ਹੈ। 47ਵੀਂ ਵਾਰ ਦੇ ਰਹੇ ਹੋ?
ਬਿਲਕੁਲ, 47 ਵਾਰ ਹੋ
ਤੁਹਾਡਾ ਕੀ ਕਹਿਣਾ ਲੋਕਾਂ ਨੂੰ ਅਪੀਲ ਵੀ ਦੇਣਾ ਚਾਹੀਦਾ ਬਲੱਡ ਜਾਂ ਨਹੀਂ?
ਗਏ। ਬਲੱਡ ਜਿੱਥੇ ਵੀ ਕੈਂਪ ਲੱਗੇ ਜ਼ਰੂਰ ਦੇਣਾ ਚਾਹੀਦਾ ਹੈ। ਕਿਸੇ ਨਾ ਕਿਸੇ ਦੀ ਮਦਦ ਹੋ ਜਾਂਦੀ ਹੈ, ਬੜੀ ਵਧੀਆ ਗੱਲ ਹੈ। ਮਾਨਵਤਾ ਦੀ ਸੇਵਾ, ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ।
ਠੀਕ। ਉਹ ਵੀਰ ਜੀ, ਜਿਹੜਾ ਕੈਂਪ ਲੱਗਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਅੱਜ ਸਾਡੀ ਜੈ ਸ਼੍ਰੀ ਰਾਮ ਸੇਵਾ ਸਮਿਤੀ, ਜਿਹੜੀ ਸ਼ੁਰੂ ਤੋਂ ਹੀ ਸਮਾਜ ਭਲਾਈ ਦੇ ਕਾਰਜ, ਜਿੱਦਾਂ ਗਊਆਂ ਦੀ ਸੇਵਾ ਕਰਨਾ, ਬੀੜ 'ਚ ਚਾਰਾ ਪਾਉਣਾ, ਬਾਂਦਰਾਂ ਦੀ ਸੇਵਾ ਕਰਨਾ, ਬਹੁਤ ਕਾਰਜ ਇਹੋ ਜਿਹੇ ਕਰਦੇ ਨੇ। ਅੱਧੇ ਤਾਂ ਇਹਨਾਂ ਦੇ ਪਤਾ ਵੀ ਨਹੀਂ ਲੱਗਦੇ, ਇਹੋ ਜਿਹੇ ਕਾਰਜ ਕਰਦੇ ਨੇ ਜਿਹੜੇ ਧਰਮ ਦੇ ਲਈ ਜਾਂ ਸਮਾਜ ਦੇ ਲਈ ਬਹੁਤ ਲੋੜਵੰਦ ਨੇ, ਜ਼ਰੂਰੀ ਨੇ। ਅੱਜ ਇਹਨਾਂ ਨੇ ਤੀਜੀ ਵਾਰ ਬਲੱਡ ਦਾ ਕੈਂਪ ਲਗਾਇਆ ਹੈ, ਜੋ ਥੈਲੇਸੀਮੀ ਬੱਚਿਆਂ ਦੇ ਲਈ ਦੂਜੀ ਵਾਰ ਹੈ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ, ਕਿਉਂਕਿ ਇਹਨਾਂ ਬੱਚਿਆਂ ਦਾ ਬਲੱਡ 6 ਮਹੀਨੇ 'ਚ ਜਾਂ ਸਾਲ 'ਚ ਬਹੁਤ ਵਾਰ, ਕਈ ਵਾਰ ਲੱਗਦਾ ਸਾਨੂੰ ਵੀ ਕਾਲਸ ਆਉਂਦੀ ਹੈ, ਜਿਵੇਂ ਅਸੀਂ ਐਮਰਜੈਂਸੀ ਅਰੇਂਜ ਕਰਦੇ ਹਾਂ, ਪਰ ਇਹਨਾਂ ਬੱਚਿਆਂ ਦੇ ਲਈ ਬਲੱਡ ਦਾ ਕੈਂਪ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਲਈ ਪਹਿਲਾਂ ਹੀ ਕੋਟਾ ਉੱਥੇ ਹੋਵੇ ਤਾਂ ਹੀ ਦੇ ਸਕਦੇ ਨੇ ਉਹ। ਅਤੇ ਸਾਡੇ ਜੈ ਸ਼੍ਰੀ ਰਾਮ ਸੇਵਾ ਸਮਿਤੀ ਦੇ ਪ੍ਰਧਾਨ ਮੋਹਿਤ ਅਰੋੜਾ ਜੀ ਅਤੇ ਉਹਨਾਂ ਦੀ ਸਾਰੀ ਟੀਮ ਦਾ ਇਹ ਬਹੁਤ ਵੱਡਾ ਉਪਰਾਲਾ ਹੈ, ਜੋ ਅੱਜ ਉਹਨਾਂ ਨੇ ਕੈਂਪ ਲਾ ਕੇ ਨਾਭਾ ਦੇ ਸ਼ਿਵ ਮੰਦਿਰ 'ਚ ਮਤਲਬ ਬਹੁਤ ਹੀ ਧਰਮ ਦਾ, ਸਮਾਜ ਦਾ ਐਡਾ ਵਧੀਆ ਕਾਰਜ ਕੀਤਾ ਹੈ, ਜੋ ਸ਼ਲਾਘਾਯੋਗ ਹੈ। ਅਤੇ ਅਸੀਂ ਆਪਣੇ ਵੱਲੋਂ ਵੀ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ, ਜੋ ਅੱਜ ਇਹਨਾਂ ਨੇ ਇਹ ਐਡਾ ਬੜਾ ਕਦਮ ਉਲੀਕਿਆ।
ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਜੀ ਜੈ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਜੀ ਅੱਜ ਇਹ ਤੀਸਰਾ ਕੈਂਪ, ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ। ਵੈਸੇ ਸਮਾਜ ਭਲਾਈ ਦੇ ਕੰਮ ਬਹੁਤ ਕਰਦੇ ਨੇ ਇਹ, ਔਰ ਮੈਂ ਅੱਜ ਫਸਟ ਟਾਈਮ ਇੱਥੇ ਆਇਆ ਔਰ ਆ ਕੇ ਬੜਾ ਮਨ ਖੁਸ਼ ਹੋਇਆ ਹੈ ਕਿ ਕਿਸ ਤਰੀਕੇ ਨਾਲ ਮੋਹਿਤ ਅਰੋੜਾ ਜੀ ਦੀ ਅਗਵਾਈ ਵਿੱਚ, ਪ੍ਰਧਾਨ ਜੀ ਦੀ ਅਗਵਾਈ ਵਿੱਚ ਸਾਰੇ ਵਰਕਰਸ ਬੜਾ ਕੰਮ ਕਰ ਰਹੇ ਨੇ ਔਰ ਡੋਨਰਸ ਜਿਹੜੇ ਆਏ ਨੇ, ਉਹਨਾਂ ਨੂੰ ਬੜੀ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਜੋ ਵੀ ਹੈ। ਲੇਕਿਨ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਸਮਾਜ ਲਈ, ਔਰ ਜੋ ਕੋਈ ਪੇਸ਼ੈਂਟ ਹੈ, ਜਿਵੇਂ ਭਵੇਸ਼ ਭਾਸੀ ਜੀ ਨੇ ਦੱਸਿਆ ਕਿ ਬਲੱਡ ਦੀ ਅੱਜਕੱਲ੍ਹ ਸਾਡੇ ਬਹੁਤ, ਪਰਮਾਤਮਾ ਨਾ ਕਰੇ, ਬਹੁਤ ਲੋੜ ਪੈਂਦੀ ਰਹਿੰਦੀ ਹੈ, ਔਰ ਅੱਜ ਇੱਥੇ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਜੋ ਇਹ ਕਾਰਜ ਕੀਤਾ ਗਿਆ ਹੈ, ਮੈਂ ਉਸ ਦੀ ਲੱਖ ਲੱਖ ਵਧਾਈ ਦਿੰਦਾ। ਇਹ ਬੱਚੇ ਜ਼ਿੰਦਗੀ 'ਚ ਤਰੱਕੀਆਂ ਕਰਨ। Thank you.
ਵਿਕਾਸ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਜੈ ਸ਼੍ਰੀ ਰਾਮ ਸੇਵਾ ਸੁਸਾਇਟੀ ਤੋਂ ਕੈਂਪ ਲਗਾਇਆ ਥੈਲੇਸੀਮੀਆ ਦਾ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਹ ਜੈ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਅੱਜ ਤੀਸਰਾ ਕੈਂਪ ਲਗਾਇਆ ਜਾ ਰਿਹਾ ਬਲੱਡ ਡੋਨੇਸ਼ਨ ਦਾ ਅਤੇ ਦੂਸਰਾ ਕੈਂਪ ਥੈਲੇਸੀਮੀਆ ਵਾਸਤੇ ਹੈ। ਇਹ ਜਿਹੜੇ ਬੱਚੇ ਇਸ ਥੈਲੇਸੀਮੀਆ ਦੀ ਬਿਮਾਰੀ ਨਾਲ ਪੀੜਿਤ ਹੁੰਦੇ ਨੇ, ਸਿਰਫ ਸਪੈਸ਼ਲ ਉਹਨਾਂ ਬੱਚਿਆਂ ਵਾਸਤੇ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਇਹ ਰਜਿੰਦਰਾ ਹਸਪਤਾਲ ਤੋਂ ਪਟਿਆਲਾ ਤੋਂ ਟੀਮ ਆਈ ਹੈ।
ਠੀਕ ਹੈ।
ਠੀਕ ਹੈ, ਸਾਰਾ ਬਲੱਡ ਉੱਥੇ ਲੈ ਕੇ ਜਾਇਆ ਜਾਏਗਾ। ਉੱਥੇ ਇੱਕ ਸਪੈਸ਼ਲ ਵਾਰਡ ਬਣਿਆ ਹੋਇਆ ਥੈਲੇਸੀਮੀਆ ਦੇ ਬੱਚਿਆਂ ਦਾ, ਜਿੱਥੇ ਸਪੈਸ਼ਲ ਬੱਚੇ ਆਉਂਦੇ ਨੇ ਇਸ ਬਿਮਾਰੀ ਨਾਲ ਪੀੜਤ, ਉਹਨਾਂ ਨੂੰ ਹੀ ਬਲੱਡ ਲੱਗੇਗਾ ਸਾਰਾ ਇਹ।
ਠੀਕ ਹੈ।
ਠੀਕ ਹੈ, ਬਹੁਤ ਵਧੀਆ ਕਾਰਜ ਹੈ।
ਮਤਲਬ ਜਿਵੇਂ ਆਮ ਖੂਨਦਾਨ ਕੈਂਪ ਹੁੰਦੇ ਨੇ, ਉਹ ਤੋਂ ਹਟ ਕੇ ਆ ਥੋੜ੍ਹਾ ਜਿਹਾ।
ਹਾਂ, ਉਹ ਤੋਂ ਹਟ ਕੇ ਆਮ ਖੂਨ ਵਾਲੇ ਕੈਂਪ ਹੁੰਦੇ ਨੇ, ਉਹ ਸਾਰੇ ਹਸਪਤਾਲ ਕੋਈ ਵੀ ਲੈ ਸਕਦਾ, ਪਰ ਇਹ ਕੁਛ ਸਪੈਸ਼ਲ ਆਪਣੇ ਹੁੰਦੇ ਨੇ ਡਿਪਾਰਟਮੈਂਟ ਥੈਲੇਸੀਮੀਆ ਵਾਲੇ, ਵੀ ਉਹਨਾਂ ਦੀ ਟੀਮ ਸਪੈਸ਼ਲ ਆਈ ਹੈ ਆਪਣੇ ਕੋਲ ਇਹ।
ਠੀਕ ਹੈ। ਠੀਕ ਹੈ। ਠੀਕ। ਨਮਸਕਾਰ
ਨਮਸਕਾਰ ਜੀ।
ਮੈਡਮ, ਕਿਸ ਤਰ੍ਹਾਂ ਦਾ ਕੈਂਪ ਹੈ ਜੀ ਇਹ? ਥੈਲੇਸੀਮੀਆ ਦੀ ਬਿਮਾਰੀ ਦੇ ਜਿਹੜੇ ਲੱਛਣ ਹੁੰਦੇ ਨੇ, ਕਿਵੇਂ ਪਤਾ ਲੱਗਦਾ, ਪ੍ਰੋਬਲਮ ਕਿੱਥੋਂ ਸਟਾਰਟ ਹੁੰਦੀ?
ਹਾਂਜੀ। ਐਕਚੁਅਲੀ ਜੀ ਥੈਲੇਸੀਮੀਆ ਮਤਲਬ ਪੰਜਾਬ 'ਚ ਕਾਫੀ ਜ਼ਿਆਦਾ ਪ੍ਰੋਬਲਮ ਹੈਗੀ ਆ ਬੱਚਿਆਂ ਨੂੰ।
ਠੀਕ ਹੈ ਜੀ।
ਤੇ ਦੋ ਤਰ੍ਹਾਂ ਦਾ ਹੁੰਦਾ, ਮੇਜਰ ਤੇ ਮਾਈਨਰ। ਜਿਹੜੇ ਤਾਂ ਮਾਈਨਰ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਬੇਸਿਕਲੀ ਦੋਨਾਂ 'ਚ ਹੀ ਬੱਚਿਆਂ ਦਾ ਵੀ ਜਿਹੜਾ HB ਹੈ ਨਾ, ਹੀਮੋਗਲੋਬਿਨ ਕਾਫੀ ਘੱਟ ਰਹਿ ਜਾਂਦਾ, ਬਣਦਾ ਨਹੀਂ ਹੈ।
ਠੀਕ ਹੈ ਜੀ। ਠੀਕ।
ਇਸ ਕਰਕੇ ਉਹਨਾਂ ਨੂੰ ਬਲੱਡ ਚੜਵਾਉਣਾ ਪੈਂਦਾ ਬਾਰ-ਬਾਰ।
ਠੀਕ ਹੈ।
ਜਿਹੜੇ ਮੇਜਰ ਵਾਲੇ ਬੱਚੇ ਆ, ਉਹਨਾਂ ਨੂੰ ਅਸੀਂ ਮਹੀਨੇ 'ਚ ਦੋ ਦੋ ਵਾਰੀ ਵੀ ਚੜਵਾਉਂਦੇ ਹਾਂ, ਕਿਉਂਕਿ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਬੱਚੇ ਬਿਲਕੁਲ HB ਘੱਟ ਹੁੰਦਾ, ਕਈਆਂ ਨੂੰ ਪੀਲੀਆ ਵਗੈਰਾ ਵੀ ਹੁੰਦਾ, ਤੇ ਉਹਦੇ ਕਰਕੇ ਮਤਲਬ ਉਹ ਪ੍ਰੋਨ ਹੁੰਦੇ ਆ, ਇਨਫੈਕਸ਼ਨਸ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੇਸਿਕਲੀ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਮੇਜਰ ਵਾਲਿਆਂ ਨੂੰ।
ਤੁਸੀਂ ਪੜ੍ਹਿਆ। ਠੀਕ ਹੈ ਜੀ। ਜੇ ਨੋਰਮਲ ਹੁੰਦੇ ਨੇ ਥੋੜ੍ਹੇ ਜਿਹੇ, ਉਹਨਾਂ ਨੂੰ ਬਲੱਡ ਕਿੰਨੇ ਟਾਈਮ 'ਚ ਲੱਗਦਾ?
ਜਿਹੜੇ ਮਾਈਨਰ ਵਾਲੇ ਆ, ਉਹਨਾਂ ਦਾ ਡਿਪੈਂਡ ਕਰਦਾ, ਵੈਸੇ ਜ਼ਰੂਰੀ ਨਹੀਂ ਹੈ ਕਿ ਲੱਗੇ ਹੀ ਲੱਗੇ, 9 ਜਾਂ 10 ਗ੍ਰਾਮ ਉਹਨਾਂ ਦਾ ਰਹਿੰਦਾ ਹੀ ਹੁੰਦਾ।
ਹਾਂਜੀ ਹਾਂਜੀ। ਠੀਕ ਹੈ, ਤੇ ਇਹਦੇ ਖੁਰਾਕ ਕੀ ਖਾਣੀ ਪੈਂਦੀ ਹੈ ਕਿਸੇ ਬੱਚੇ ਨੂੰ ਜੇ ਪ੍ਰੋਬਲਮ ਹੋਵੇ?
ਜੇ ਉਸ ਤੋਂ ਹਾਂਜੀ, ਖੁਰਾਕ ਤਾਂ ਨਾਰਮਲ ਜਿੰਨਾ ਵੀ।
Normal, ਠੀਕ ਹੈ, ਬਾਕੀ ਮੈਡੀਸਿਨ ਵਗੈਰਾ?
ਹਾਂਜੀ। ਹਾਈ ਆਇਰਨ ਵਗੈਰਾ ਤੇ ਉਹ, ਹਾਂਜੀ, ਬਾਕੀ ਮੈਡੀਸਿਨ ਤਾਂ ਉਹਨਾਂ ਨੂੰ ਚੱਲਦੀ।
ਤੁਸੀਂ ਪਟਿਆਲੇ ਕਿੱਥੋਂ ਆਏ?
ਰਜਿੰਦਰਾ ਹਸਪੀਟਲ।
ਕੀ ਨਾਮ ਹੈ?
ਡਾਕਟਰ ਲਵਲੀ।